ਉਹ ਨੀਵੀਂ ਪਾ ਕੇ ਤੁਰ ਪਈਆਂ, ਫਿਰ ਮੰਨ ਕੇ ਗੁਰਾਂ ਦੇ ਦੇ ਵਿੱਚ ਰੋ ਕੇ ਨੇਤਰ ਕਮਾਲੇ, ਤੇਰੀ ਮਾਤਾ ਦਰਦਾਂ ਦੀਆਂ ਠੋਕਰਾਂ ਖਾਂਦੀ ਫਿਰਦੀ ਹੈ, ਤੂੰ ਸਿਆਲਕੋਟ ਨੂੰ ਜਾ, ਰੋਂਦੀ ਮਾਂ ਦਾ ਧੀਰ ਧਰਾ ਤੇ ਮਾਪਿਆਂ ਦਾ ਦਰਸ਼ਨ ਕਰ। ਪੂਰਨ ਹੱਥ ਬੰਨ੍ਹ ਕੇ ਖੜ ਕੇ, ਗੁਰੂ ਜੀ ਝੂਠੀ ਗੱਲ ਹੈ, ਮੈਂ ਨਹੀਂ ਸਿਆਲਕੋਟ ਨੂੰ ਜਾਣਾ। ਗੋਰਖਨਾਥ ਕਹਿੰਦਾ ਕਾਹਤੋਂ ਨਹੀਂ ਜਾਣਾ? ਕਹਿੰਦਾ ਗੁਰੂ ਜੀ ਜਿੱਥੇ ਮਾਪੇ ਕਸਾਈ ਵਸਦੇ ਹੋਣ, ਪੁੱਤਰਾਂ ਦੇ ਕਤਲ ਕਰਦੇ ਹੋਣ, ਉਹ ਧਰਤੀ ਦਾ ਤਾਂ ਦਰਸ਼ਨ ਕਰਨੀ ਮਾੜਾ। ਜਦੋਂ ਮੈਂ ਜਾ ਕੇ ਸਿਆਲਕੋਟ ਦੀ ਜੂਹ ਚ ਲੱਥਾ, ਮੇਰੇ ਬਾਪ ਸੁਰਾਂ ਨੂੰ ਲੱਗਿਆ ਪਤਾ, ਜਿਵੇਂ ਮੇਰੇ ਅੱਗੇ ਹੱਥ ਪੈਰ ਕੱਟ ਕੇ ਖੂਹ ਚ ਪਾਇਆ ਸੀ ਉਸੇ ਤਰ੍ਹਾਂ ਮੈਨੂੰ ਫੇਰ ਪਾ ਦੂ, ਮੈਂ ਤਾਂ ਨਹੀਂ ਸਿਆਲਕੋਟ ਨੂੰ ਜਾਣਾ। ਗੋਰਖਨਾਥ ਕਹਿੰਦਾ ਪੂਰਨਾ ਤੇਰੇ ਮਾਪੇ ਤੇਰੀ ਜਨਮ ਭੋਏ ਆ, ਤੈਨੂੰ ਸਾਡਾ ਕਹਿਣਾ ਮੰਨ ਕੇ ਜਾਣਾ ਹੀ ਪੈਣਾ। ਪੂਰਨ ਹੱਥ ਬੰਨ੍ਹ ਕੇ ਖੜ ਗਿਆ, ਅੱਛਾ ਗੁਰੂ ਜੀ ਤੁਹਾਡਾ ਹੁਕਮ, ਜਾਊਂਗਾ ਜ਼ਰੂਰ, ਪਰ ਮੇਰੀਆਂ ਪੰਜ ਚਾਰ ਗੱਲਾਂ ਪੂਰੀਆਂ ਹੋਣੀਆਂ ਚਾਹੀਦੀਆਂ, ਫੇਰ ਜਾਊਂਗਾ। ਗੋਰਖਨਾਥ ਕਹਿੰਦਾ ਪੁੱਤ ਤੇਰੀਆਂ ਕਿਹੜੀਆਂ ਗੱਲਾਂ? ਗੁਰੂ ਜੀ ਪਹਿਲੀ ਗੱਲ ਤਾਂ ਇਹ ਮੇਰਾ ਬਾਗ ਸੁੱਕਾ, ਜਦੋਂ ਮੈਂ ਜਾ ਕੇ ਬਾਗ 'ਚ ਪੈਰ ਪਾਵਾਂ ਉਸੇ ਵੇਲੇ ਮੇਰਾ ਬਾਗ ਹਰਾ ਹੋਣਾ ਚਾਹੀਦਾ। ਫਿਰ ਮੇਰੇ ਬਾਗ 'ਚ ਬੇਲਾਂ ਦੀਆਂ ਮਾਈਆਂ ਹੋਣੀਆਂ, ਔਲਾਦ ਹੋਣੀ ਚਾਹੀਦੀ, ਦੁਖੀ ਹੋਣਗੇ ਦੁੱਖ ਦੂਰ ਹੋਣੇ ਚਾਹੀਦੇ ਆ। ਮੇਰੇ ਨਾਲ ਪੰਜ ਸੱਤ ਦੀਆਂ ਮੂਰਤੀਆਂ ਸੰਤਾਂ ਦੀਆਂ ਚਾਹੀਦੀਆਂ, ਮੈਂ ਇਕੱਲੇ ਨਹੀਂ ਜਾਣਾ। ਗੋਰਖਨਾਥ ਕਹਿੰਦਾ ਪੂਰਨਾ ਤੇਰੇ ਨਾਲ ਗੋਪੀ ਚੰਦ ਵਰਗੇ, ਭਰਥਰੀ ਵਰਗੇ, ਸਕੈਨ ਵਰਗੇ ਰਾਜਿਆਂ ਦੇ ਪੁੱਤਰ ਜਾਣਗੇ। ਰਹੀ ਗੱਲ ਜਿਹੜੀ ਗੱਲ ਪੁੱਤ ਬੱਧੀਆਂ ਦੰਦਾਂ ਜੋ ਕਹੇਗਾ ਸੋਈ ਤੇਰੀ ਪੂਰੀ ਹੋਈ, ਜੇ ਚਲਿਆ ਜਾ। ਉੱਥੇ ਕਹ ਨੀਵੀਂ ਪਾ ਕੇ ਤੁਰ ਪਿਆ ਮੰਨ ਕੇ ਗੁਰਾਂ ਦੇ ਕਹਿਣ, ਪੰਜ ਸੱਤ ਸਾਧੂ ਨਾਲ ਸੀ ਤੇ ਗੋਪੀ ਚੰਦ ਸਕੈਨ ਤੀਰਥ ਤੋਂ ਆ ਕੇ ਪਰਤ ਕੇ ਪਹੁੰਚੇ ਮੁਲਕ ਜੈਨ। ਉਹ ਵੀ ਸਿਆਲਕੋਟ ਨਗਰੀ ਬਾਪ ਦੀ ਫਿਰ ਜਿਹੜੀ ਜਨਮਪੁਰੀ ਦੁੱਖ ਦੇਣ। ਜਤੀ ਲੋਕ ਨੇ ਪੱਟ ਕੇ ਬਾਗ ਵਾਲੀ ਨਿਗਾਹ ਮਾਰੀ, ਕੀ ਦੇਖਦਾ ਜ਼ਿਮੀਂਦਾਰਾਂ ਦੀ ਪੈਲੀ ਵਾਹ ਕੇ ਕਣਕ ਬੀਜੀ ਆ, ਲੱਕੜਹਾਰੇ ਬਾਗ ਚੋਂ ਲੱਕੜਾਂ ਭਰੀ ਜਾਂਦੀ ਆ। ਦੇਖ ਕੇ ਬਾਗ ਦਾ ਮੰਦਾ ਹਾਲ, ਉਹ ਕੇ ਹੋ ਕੇ ਇੱਕ ਲੱਤ ਦੇ ਭਾਰ ਮਾਰੀਆਂ ਨਾਚ ਫੂਕਾਂ, ਉੱਥੇ ਕਿਹੜਾ ਮੀਂਹ ਵਸਿਆ? ਮੁਸਲਮਾਨ ਲੋਕ ਕਹਿੰਦੇ ਆਪ ਹਯਾਤ ਕਾ ਪਾਣੀ ਤੇ ਹਿੰਦੂ ਲੋਕ ਕਹਿੰਦੇ ਅਮੀ ਜਲ। ਉੱਥੇ ਕਿ ਖੜ ਕੇ ਪੂਰਨ ਭਗਤ ਨੇ ਉਹਨੇ ਦਿੱਤਾ ਨਾਦ ਬੁਝਾ, ਉਹਨੇ ਛੱਡੀ ਰਾਗ ਲਾਪਲੇ ਵਿੱਚ ਫਿਰ ਮੇਘ ਨਾ ਲਿਆ ਵਰਸਾ। ਉਹ ਵੀ ਨੇ ਵਰਖਾ ਉਤਰੀ ਅੰਬਰ ਤੋਂ ਤੇ ਰੁੜ ਕੇ ਭਰੇ ਤਲਾਅ, ਬਾਰਾਂ ਸਾਲਾਂ ਦੇ ਸੁੱਕੇ ਖੁੜ ਸੀ ਫਿਰ ਪਲ ਵਿੱਚ ਹੋ ਗਏ ਹਰਿਆ। ਉੱਥੇ ਉੱਡੀ ਫੁੱਲਾਂ ਦੀ ਵਾਸ਼ਨਾ, ਭੌਰੇ ਰਹੇ ਲਪਟਾ, ਭੌਰੇ ਕੂੰਜਾਂ ਮਾਰਨੇ, ਐ ਕਵੀਆ ਮੋਰ ਰਹੇ ਕਰਲਾ। ਸੱਜਣੋ ਮੇਰਾ ਮਾਲਕ ਬੜਾ ਵੇ ਤੇ ਦਿੰਦਾ ਢਾਹ ਕੇ ਫੇਰ ਬਣਾ ਕਿ ਸੁੱਕੇ ਬਾਗ ਨੂੰ ਪੂਰਨ ਭਗਤ ਜਾ ਕੇ ਕਿਵੇਂ ਹਰਿਆ ਕਰਦਾ ਵੀਰ। ਉਹ
ਆਗੇ ਕਰਦੀਆਂ ਗੁਰਾਂ ਦੇ ਕਹਿਣ ਸਾਧੂ ਨਾਲ ਸੀ।
ਫੇਰ ਮਨ ਕੇ ਪੰਜ ਸੱਤ
ਭਗਤ ਦੀ ਸਾਧੂ ਨਾਲ ਸੀ।
ਉਹ ਗੋਪੀ
ਚੰਦ ਸਿੱਖ ਲੈਣ ਆ ਗਏ ਪਰਤ ਕੇ।
ਉਹ
ਇਹਦਾ ਦੋ ਗਏ ਪਰਤ ਕੀ।
ਉਹ ਪਹੁੰਚੇ ਉਹ ਸ਼ੰਕਰ
ਮਰਖੀ ਲੈਣੀ। ਨਗਰੀ ਬਾਪ ਦੀ। ਛਲਗੜੀ ਨਗਰੀ ਬਾਪ ਦੀ।
ਜੋ ਜਨਮ ਉਹ ਸੁੱਕੇ ਮੁੱਢ ਬੂਟਿਆਂ
ਪੁਰੀ ਤਖਤ ਦੇ ਦੇਖ ਕੇ। ਵੱਡੇ ਬੂਟੇ ਦੇ ਦੇਖ ਗਈ।
ਉਹ ਪੂਰਨ ਪਾਉਂਦਾ ਉਹ ਨਾ ਕੋਈ ਨਾਮ
ਪੈਲੀ ਨਿਸ਼ਾਨੀਆਂ। ਉਹ ਨਾ ਕੋਈ ਨਾਮ ਨਿਸ਼ਾਨੀਆਂ।
ਉਹ ਉਜੜੀ ਉਹ ਸਮਾਂ
ਨਦੀ ਰਹਿਣ ਜੀ ਜਗ੍ਹਾ ਦੇਖ ਕੇ। ਸਵਾ ਦੀ ਜਗ੍ਹਾ ਦੇਖ ਗਈ।
ਉਹ ਸੰਤ ਉਹ ਖੜਕੇ
ਉਤਾਰੇ ਲੈਣ। ਪੂਰਨ ਭਗਤ ਨੇ। ਹਰਗਾ ਪੂਰਨ ਭਗਤ ਨੇ।
ਉਹ ਦਿੱਤਾ ਸੀ ਉਹਨੇ ਛੱਤੀ
ਨਾਲ ਵਜਾ। ਰਾਗੀ ਲਾਭ ਲੈ। ਛਦੀ ਰਾਗੀਆਂ ਲਾਭ ਲੰਗੇ ਵਰਸਾ।
ਮੇਰਾ ਆ ਬਰਖਾ
ਉਤਰੀ ਅਮਰ ਤੋਂ। ਓ ਵਰਖਾ ਉਤਰੀ ਅਮਰ ਤੂੰ।
ਫੇਰ ਮੁੜ ਕੇ ਬਾਰਾਂ ਸਾਲਾਂ ਦੇ
ਭਰੇ ਤਲਾ ਇਹ ਸੁੱਕੇ ਖੰਡ ਸੀ।
ਸੰਤ ਵਈ ਬਾਗ
ਚ ਉਤਾਰੀ ਆਵੇ। ਸੰਤੇ ਬਾਗ ਚ ਉਤਰੀ ਆਵੇ।
ਬਾਗਾਂ ਦੇ
ਬਰਸੇ ਨੂਰ ਆੜੂ ਜਾਮਣ ਲਗੇ ਵੀ ਆੜੂ ਜਾਮਣ ਦਾ ਗੰਗੂਰ ਵੇ ਗੁੱਛੇ ਲੰਬੀ ਦੀ ਓ ਤੇ ਆੜੂ ਪੀਏ ਵੇ ਗੁੱਛੇ ਲੰਬੀ ਦੀ ਗਏ ਖਜੂਰ ਸਦਾਉਂਦੇ ਰੱਬ ਦੀ।
ਲੱਗ ਗਏ ਫੇਰ ਸੋ ਗਈ ਓਏ ਆੜੂਆਂ ਦੇ ਬਣ ਕੀ ਏ ਭਗਤ
ਓ ਬਾਤ ਸਦਾਉਂਦੀ ਰੱਬ ਦੀ ਦੁਆ ਕਬੂਲ ਕੋੜੀ ਪਿੰਗਲੀ ਅੰਨੇ ਕੋੜੀ ਪਿੰਗਲੀ ਸ਼ਹਿਰੋਂ ਦੂਰੀ ਪੂਰਨ ਦੀ ਲੱਗ ਗਈ ਫੇ ਜਾਨੀ ਪੂਰਨ ਦੀ ਲੱਗ ਗਈ ਬੜਾ ਲਹੂ ਪਿਆਰੇ ਜਰਬੀ ਦੀ ਓਏ ਦਿਖਿਆਰੇ ਜਾਨਵੀ ਦੀ ਜਗਨਾ ਚੂਰੀ ਵਿੱਚ ਫਰਕ ਨੂੰ ਸਾਧ ਸਾਈਂ ਵਿੱਚ ਫਰਕ ਨੂੰ ਬਾਤ ਮਸ਼ਹੂਰੀ ਸਾਡੇ ਬਾਗ ਨੂੰ ਆ ਗਿਆ ਸਾਡੇ ਬਾਗ ਨੂੰ ਦਾ ਭਰਪੂਰੀ ਹਟਾ ਦੇ ਬਾਵਿਆਂ ਕੋੜ ਹਟਾ ਦੇ ਬਾਵਿਆਂ ਵਿੱਚ ਮਸ਼ਹੂਰੀ ਤੁਹਾਡੀ ਲੱਗ ਗਈ ਉਹ ਗੱਲ ਤੁਹਾਡੀ ਲੱਗ ਗਈ ਕੰਮ ਜ਼ਰੂਰ ਪੂਰਨ ਬੋਲਿਆ ਅੱਗੇ ਪੂਰਨ ਬੋਲਿਆ ਗੱਲ ਕਲਾਮ ਵਿੱਚ ਭਾਲਦੀ ਫੇਰ ਜੰਗਲਾਂ ਵਿੱਚ ਭਾਲਦੀ ਵਸਦਾ ਰਾਮ ਸਾਸਾਂ ਤੋਂ ਗਿਆ ਅੰਦਰੇ ਸਾਸਾਂ ਤੋਂ ਗਿਆ ਸੁਬਾਹ ਤੇ ਸ਼ਾਮ ਭਰ ਕੇ ਦੇ ਰਿਆ ਅੰਦਰੋਂ ਭਰ ਕੇ ਦੇ ਰਿਆ ਦੇ ਜਾਮ ਨਾ ਕਾਖੀਆਂ ਨਾ ਨੂਰੀ ਨਾ ਕਾਖੀਆਂ ਨਹੀਂ ਜਵਾਨੀ ਆਪ ਸਰੀ ਗਿਆ ਬਾਦਲ ਆਪ ਸਰੀ ਗਿਆ ਉੱਚੀ ਸ਼ਾਨੀ ਵਿੱਚ ਮਸੀਹ ਦੀ ਲੱਭਦਾ ਵਿੱਚ ਮਸੀਤ ਦੀ ਕਿਸੇ ਦੁਕਾਨੀ ਰਮਜ ਪਛਾਣਦੀ ਆਸ਼ਕ ਰਮਜ ਪਛਾਣਦੀ ਖੁਦੀ ਕਮਾਨ ਪਾਲੋ ਮੋਮਿਨੂੰ ਬੇਕਲਮਾ ਪਾਲੋ ਮੋਮਿਨੂੰ ਓ ਰਾਮ ਬਾਤ ਨੂੰ ਝੂਰਦੀ ਬਟੇ ਬਾਤ ਨੂੰ ਚੂਰਦੀ ਮਾਨ
ਉਹਨਾਂ ਦੀ ਪੈਂਦੀ ਕੰਨੇ ਜਿਨ੍ਹਾਂ ਦੀ ਬਸਤੀ ਉਹ ਚਰਨੀ ਕਰਨੀ ਬਾਬਾ ਜੀ ਅਸੀਂ ਰੱਖੇ ਹੋ ਗਏ ਸਾਧ ਸਾਈਂ ਇਹ ਸਾਰੀ ਹੁਣ ਤੂੰ ਆ ਗਈ ਫੇਰ ਕਰਨੀ ਸਾਡੇ ਕੋੜ ਹੋ ਦੇਸਾਂ ਅਸੀਂ ਚਰਨੀ ਸਾਡੇ ਕਰਜ਼ਾ ਓਏ ਅੱਗਿਓਂ ਤੁਸੀਂ ਸੋਚੀ ਨਹੀਂ ਗੱਲ ਜਿਉ ਫਿਰ ਜੰਗਲਾਂ ਵਿੱਚ ਤੁਹਾਡੇ ਅੰਦਰ ਹੀ ਓਏ ਅੰਦਰ ਹੀ ਅੰਦਰ ਹੀ ਉਹ ਅੰਦਰੋਂ ਹੀ ਭਰ ਉਹ ਸਾਖੀ ਖੁਸ਼ੀ ਦੀ ਰੱਬ ਨਾ ਨੂਰੀ ਨਾ ਉਹ ਬੁੱਢਾ ਤੇ ਉਹ ਬਾਦਲ ਜੇ ਸਭ ਤੋਂ ਹੀ ਨਹੀਂ ਲੱਭਦਾ ਹੋਵੇ ਨਾ ਵਿਕਦਾ ਉਹਦੀ ਆਸ਼ਕ ਜੇ ਛੱਡਿਆ ਉਹ ਕਲਮਾ ਹੁਣ ਹਿੰਦ ਕੋ ਕਹਿੰਦੀ ਉਹ ਬੈਠੇ ਤੇ ਛੱਡ ਕੇ ਦੀਨ ਉਹ ਬੈਠੇ ਵਕਤ ਨੂੰ
ਝੂਰਦੀ।
ਫਜ਼ਲ ਕਰੀਏ ਦਾਤਾ
ਤਾਤ ਮਾਲਕਾ ਡੁੱਬਦੀ ਆ ਜਾਂਦੀ ਬੇੜੀ, ਮੰਗਾਉਂਦਿਆਂ ਫੇਰ ਕਿਆ ਦੇਖੀ ਆ ਕੁਦਰਤ ਤੇਰੀ।
ਬਾਦਸ਼ਾਹ ਤੋਂ ਭੀਖ ਕਣਕਾ ਤਾਰਤੀ
ਕੰਜਰੀਆ ਜਿਹੜੀ ਐ ਪਾਹ ਭਰੀ ਜੰਗੇਰੀ,
ਇਹ ਸਦਨੇ ਕਸਾਈ ਨੂੰ
ਤਾਰਿਆ ਉਸ ਦੀ ਤਸਲੀ ਬਹੀਨ ਮੇੜੀਆਂ।
ਕਹਿੰਦਾ ਸਦਨੇ ਕਸਾਈ
ਨੂੰ ਤਾਰਿਆ ਉਸ ਦੀ ਪਿਸਲੀ ਬਹੀਨ ਮੇੜੀ, ਰਾਤ ਨੂੰ ਕੀੜੀ ਤਤਿਆ ਦਮਾਂ ਦੇ ਫੇਰੀਆਂ।
ਤਾਰਿਆ ਭਗਤ ਪਰ ਗਾਉਂਦੀ ਆ ਖੁਮਰ
ਰੇ ਠੁਮਰੀਆਂ ਜੜੇ ਪਰਨ ਗਵਾਹੀ ਤੇਰੀ।
ਇਹ ਵਿੱਚ ਦਾ ਖਾੜ ਦੇ ਸੀ
ਤੇਰਿਆ ਮਾਲਕਾ ਹੋੜ ਤਕਾ ਲਈ ਤੇਰੀਆਂ। ਵਿੱਚ ਖਾੜ ਦੇ ਸਿਰਿਆ ਮਾਲਕਾ ਓੜ ਤਕਾ ਲਈ ਤੇਰੀਆਂ।
ਹੁਸਨ ਕਹਿੰਦਾ ਮੈਂ
ਸਭ ਤੋਂ ਵੱਡਾ ਦੁਨੀਆ ਯਾਰ ਤਾਂ ਕਰਦੀ, ਸਭ ਤੋਂ ਵੱਡੀ ਵਿੱਚ ਕਚਹਿਰੀ ਲੜਦੀ,
ਅਕਲ ਕਹਿੰਦੀ ਮੈਂ ਆ ਦੌਲਤ ਕਹੇ ਮੈਂ ਸਭ ਦੀ
ਵੱਡੀ ਖਲਕਤ ਪਾਣੀ ਭਰਦੀ,
ਉਹ ਮੌਤ ਕਵੇ ਤੁਸੀਂ ਦਿੰਨੀਆਂ
ਝੂਠੀਆਂ ਜੋ ਚਾਹਾਂ ਮੈਂ ਕਰਦੀ।
ਏ ਮੌਤ ਕਹੇ ਤੁਸੀਂ
ਹੇ ਤੂੰ ਤਨਿਆ ਝੂਠੀਆਂ ਜੋ ਚਾਹਾਂ ਮੈਂ ਕਰਦੀ, ਹੁੰਦਾ ਵੇ ਹੁਸਨਾ ਫੇਰ ਦਿਪਲਾਂ ਤੇ ਜਰਦੀ।
ਉਦੋਂ ਕਿੱਥੇ ਗਿਆ ਹੁੰਦਾ ਉਦੋਂ ਕਿਤੇ ਗਈ ਹੁੰਦੀ ਨੀ,
ਹੁੰਦੀ ਦੌਲਤ ਆਣ ਸਰਾਣੇ ਕਰਦੀ,
ਉਦੋਂ ਕਿਤੇ ਗਈ ਹੁੰਦੀ ਨੀ ਅਕਲ।
ਦੌਲਤ ਲੈ ਸਿਵਿਆਂ ਵਿੱਚ ਵੜਦੀ।
ਫੇ ਫਕਰ ਕਹਿਣ ਤੁਸੀਂ ਚਾਰੇ ਝੂਠ,
ਖਿਆ ਜੋ ਮਾਲਕ ਦੀ ਮਰਜ਼ੀ।
ਉਹ ਫਕਰ ਕਹਿਣ
ਕਹਿਣ ਤੂੰ ਚਾਰ ਝੂਠੀਆਂ ਜੋ ਮਾਲਕ ਦੀ ਮਰਜ਼ੀ।
ਚੋਲਾ
ਕਪਾਟ ਪੁਰਾਣਾ ਹੋ ਗਿਆ ਕਹਿ ਤਸੀਵੇ ਦਰਦੀ, ਤੇ ਸੰਗਨੀ ਜਾਣੇ ਨਾ ਜੋ ਰੋਜੋ ਕਰਦੀ।
ਮਾਤ ਪਿਤਾ ਤੇ ਇੱਕ ਦਿਨ ਚੱਲਣਾ ਪਊ ਬੰਦ,
ਬੰਦੇ ਛੱਡ ਕੇ ਦੁਨੀਆ ਦੇ ਤੰਦੇ, ਨੀ ਦੁਨੀਆ ਓੜਕ ਹੈ ਫਾਨੀ।
ਇੱਕ ਦਿਨ ਚੱਲਣਾ ਪਊ ਜਾਨੀ, ਇੱਕ ਦਿਨ ਚੱਲਣਾ ਪਊ ਬਾਬਾ,
ਵਾ ਦੁਨੀਆ ਦੋ ਦਿਨ ਦਾ ਦਾਵਾ,
ਇੱਕ ਦਿਨ ਚੱਲਣਾ ਪਊ ਕੇਲਾ ਓਏ ਦੁਨੀਆ ਦੋ ਦਿਨ ਦਾ।
ਦੁਨੀਆ ਦੋ ਦਿਨ ਦਾ ਮੇਲਾ।
ਕਹਿੰਦਾ ਕਿ ਉਹ ਪੂਰਨ
ਬੋਲੀਆਂ
ਮੇਰੇ ਵੱਲ ਕਰੋ ਖਿਆਲ,
ਫੇਰ ਪੂਰਨ ਬੋਲੀਆਂ
ਮੇਰੇ ਵੱਲ ਕਰੋ।
ਕਰੋ ਖਿਆਲ ਤੇ ਸੋ ਤੁਮੇ
ਕਹਿੰਦਾ ਜੋ ਵੀ ਹੋਰ ਨਾ ਬਦਲੇ ਡਾਲ,
ਹੋ ਜੋ ਪਿਟਿਆ ਸੋਇਓ ਕਮੇ ਬਦਲੇ ਡਾਲੀਆਂ ਜਨ ਮੋਲੀਆਂ ਓ ਪੀਟੋ ਵੀ ਜਨ ਮੋਲੀਆਂ ਕਰੋ ਖਿਆਲ
ਹੋਰ ਨਾ ਤੁਸੀਂ ਜੋ ਵੀ ਸੌਗੀ ਦਾ ਰੂੜਾਂ ਦੇ
ਛੱਡੇ ਮਾਰ ਗਈ ਓਏ।
ਕਿੱਥੋਂ ਭਾਲਦੇ ਲਾਲ,
ਫੇਰ ਦੇ ਛੱਡੇ ਮਾਰ ਗਈ ਓਏ, ਬਾਲ ਦੇ ਲਾਲ
ਅੰਨੇ ਸੀ
ਈ ਬੋਫਾਂ ਦੀਆਂ
ਪਾਸ ਤੁਹਾਰੇ ਜਾਲ,
ਫੇਰ ਨੇ ਅਸੀਂ ਬੋਫਾਂ ਗਈ ਓਏ, ਤੁਹਾਰੇ ਜਾਲੀਆਂ ਕੱਢ ਲੈ ਪੜਛੀਆਂ
ਪਾਸ ਨਿਤ ਕਾਲੇ
ਫੇਲੇ ਕਰ ਕੱਢ ਲੈ ਬਣਛੀ ਛੁਰੀ ਦੇ ਨਾਲ ਦੇ ਕੁੱਤੇ ਮਾਰ ਲਈ ਓ ਪਿੰਗਲਿਆਂ ਦੇ ਕੁੱਤੇ ਮਾਰ ਲਈ ਹੋ ਕਰੋ ਬਹਾਰ
ਲੋਕ ਪਿੰਗਲਿਆਂ ਗਊਆਂ ਮਾਰੀਆਂ ਕੋੜੀ, ਪਾਪੀ ਮਹਾ ਚੰਡਾਲ,
ਉੜਦੀ ਗੋ। ਹੋ ਗਊਆਂ ਮਾਰੀਆਂ ਕੋੜੀਆਂ ਤੇ ਮਹਾ ਚੰਡਾਲ ਪਿਛਲੇ ਜਨਮ ਦਾ ਫੇਰ ਦੁਖਿਆ ਪਿਛਲੇ ਜਨਮ ਦਾ ਤੁਹਾਰੇ ਭਾਗ ਕੜੀ ਪਲਾਟ ਦੀ ਓਏ।
ਪਾਪੀ ਮਾ ਇਹ ਦੁਖਿਆ ਪਿਛਲੇ ਲਿਖਿਆ ਹੁਣ ਸੁੱਖ ਦੀ ਘੜੀ
ਫੇਰ ਸੁੱਖ ਦੀ ਕੜੀ ਪਲਾਟ ਦੀ ਓਏ ਹੋਏ ਦੀਦਾਰ ਸਤਾਲ ਵਜਨਾਲ ਓਏ।
ਸਿੱਧਾ ਦੇ ਉਤਰਿਆ ਉਸ ਤਾਲ ਵਿੱਚ
ਫੇਰ ਸਤਾਲ ਵਜਨਾਲ ਓਏ ਅੱਗੇ ਬਾਪ ਜਜਾਰ ਹਦਾਵਾ ਸ਼ਹਿਰ ਦੀ ਓਏ।
ਜਾਣ ਫੇਰ ਜਾ ਵੜੇ ਉਹ ਵਿੱਚ, ਸਾਡਾ ਕਰਨਾ ਨਹੀਂ ਜ਼ਿਕਰ ਖਿਆਲ,
ਹੋ ਜਾ ਕੇ ਦੋਵੇ ਸ਼ਹਿਰ ਦੀ ਓਏ ਹਜਗ ਰਖਿਆ ਲੰਮੇ ਬੈ ਸ਼ਹਿਰ ਦੀ।
ਸਾਡਾ ਕਰਨਾ ਨਹੀਂ ਜ਼ਿਕਰ, ਜਾ ਵੜੇ ਉਹ ਵਿੱਚ। ਜਿਸ ਵਕਤ ਮਿਹਰਬਾਨ ਅੰਨੇ ਕੋਹੜੀ ਪਿੰਗਲਿਆਂ ਨੇ ਜਾ ਕੇ ਪੂਰਨ ਭਗਤ ਦੇ ਅੱਗੇ ਫਰਿਆਦ ਕੀਤੀ, ਬਾਬਾ ਸਾਡੀ ਕਾਇਆ ਨੂੰ ਰੋਗ ਵੜ ਵੜ ਕੇ ਖਾਂਦਾ, ਉਹ ਬਾਬਾ ਸਾਡੇ ਵੀ ਦੁੱਖ ਦੂਰ ਕਰਦੇ, ਜਿੱਦਾਂ ਬਾਰਾਂ ਸਾਲਾਂ ਦਾ ਸੁੱਕਿਆ ਸੜਿਆ ਬਾਗ ਹਰਿਆ ਕਰ ਲਿਆ। ਬਾਰੀ ਪੂਰਨ ਦੀ ਆ ਗਈ, ਕਹਿੰਦਾ ਪਿਛਲੇ ਜਨਮ ਦਾ ਸਰਾਪ ਪੈਂਦਾ, ਜਿਹੜੇ ਅੰਨੇ ਪਿਛਲੇ ਜਨਮ ਦੇ ਵਿੱਚ ਜਿਹੜੇ ਪਾਪ ਕੀਤੇ ਆ ਉਹ ਤੁਹਾਡੇ ਅੱਗੇ ਆਏ ਆ। ਮਿਹਰਬਾਨ ਜਿਹੜੇ ਅੰਨੇ ਸੀ ਉੱਠ ਕੇ ਖੜੇ ਹੋ ਗਏ, ਬਾਬਾ ਅਸੀਂ ਪਿਛਲੇ ਜਨਮ ਦੇ ਵਿੱਚ ਕੀ ਖੋਟੀ ਪੁਣਿਆਈ ਕਰ ਬੈਠੇ, ਕੀ ਖੋਟਾ ਪੁੰਨ ਕਰ ਬੈਠੇ, ਸਾਨੂੰ ਅੱਖਾਂ ਕਾਸ ਤੋਂ ਨਹੀਂ ਮਿਲੀਆਂ। ਮਿਹਰਬਾਨ ਬਾਰੀ ਪੂਰਨ ਭਗਤ ਦੀ ਆ ਗਈ, ਕਹਿਣ ਲੱਗਿਆ ਪਿਛਲੇ ਜਨਮ ਦੇ ਵਿੱਚ ਫਾਂਦੀਆਂ ਦੇ ਪੁੱਤਰ ਹੁੰਦੇ ਸੀ, ਜਾਨਵਰ ਫੜ ਲੈਣਾ, ਛੁਰੀਆਂ ਦੀਆਂ ਨੋਕਾਂ ਦੇ ਨਾਲ ਨੇਤਰ ਕੱਢ ਦੇਣੇ, ਹਾੜ ਜੇਠ ਦੇ ਮਹੀਨੇ ਪੱਟ ਕੇ ਕੰਬ ਧਰਤੀ ਦੇ ਉੱਤੇ ਛੱਡ ਦੇਣਾ, ਜਾਨਵਰ ਨੇ ਤੜਫ ਤੜਫ ਕੇ ਮਰ ਜਾਣਾ, ਤੁਹਾਨੂੰ ਤਦ ਨੇਤਰ ਨਹੀਂ ਮਿਲੇ। ਮਿਹਰਬਾਨ ਜਿਹੜੇ ਪਿੰਗਲੇ ਸੀ, ਪਿੰਗਲੇ ਉੱਠ ਕੇ ਖੜੇ ਹੋ ਗਏ, ਬਾਬਾ ਅਸੀਂ ਪਿਛਲੇ ਜਨਮ ਦੇ ਵਿੱਚ ਕੀ ਖੋਟੀ ਪੁਣਿਆਈ ਕਰ ਬੈਠੇ, ਅਸੀਂ ਪਿੰਗਲੇ ਕਾਸ ਤੋਂ ਹੋ ਗਏ। ਕਹਿੰਦਾ ਤੁਸੀਂ ਬਾਦਸ਼ਾਹਾਂ ਦੇ ਪੁੱਤਰ ਹੁੰਦੇ ਸੀ, ਆਪਦੇ ਮਹਿਕਮੇ ਬੈਠ ਕੇ ਰਸੋਈ ਪਾਣੀ ਬਣਾਉਣਾ, ਜੇ ਕਿਸੇ ਕੁੱਤੇ ਦਰਵੇਸ਼ ਨੇ ਟੁੱਕ ਦੀ ਬੁਰਕੀ ਦੀ ਚਾਕ ਨੂੰ ਚੜਿਆ ਆਉਣਾ, ਮਾਰਨੀ ਢੂਈ ਚ ਡਾਂਗ, ਢੂਈ ਤੋੜ ਦੇਣੀ, ਢੂਈ ਘੜੀਸ ਦੇ ਨੇ ਚਲਿਆ ਜਾਣਾ, ਤੁਹਾਨੂੰ ਉਹ ਸਰਾਪ ਪੈਂਦਾ, ਤੁਸੀਂ ਤਦ ਪਿੰਗਲੇ ਹੋ ਗਏ। ਜਿਹੜੇ ਕੋਹੜੇ ਸੀ, ਕੋਹੜੇ ਕਹਿਣ ਲੱਗੇ ਬਾਬਾ ਇਹਨਾਂ ਸ਼ਖਸਾਂ ਨੇ ਨੇਤਰ ਜਾਨਵਰਾਂ ਦੇ ਕਰਤੇ, ਇਹਨਾਂ ਸ਼ਖਸਾਂ ਨੇ ਤਾਂ ਢੂਈਆਂ ਕੁੱਤਿਆਂ ਦੀਆਂ ਤੋੜਤੀਆਂ, ਜਰਾ ਪੱਟ ਕੇ ਨਜ਼ਰ ਦੇਖ ਅਸੀਂ ਪਿਛਲੇ ਜਨਮ ਦੇ ਵਿੱਚ ਕੀ ਖੋਟੀ ਪੁਣਿਆਈ ਕਰ ਬੈਠੇ।
ਸਾਨੂੰ ਅਸੀਂ ਕੋਹੜੇ ਕਾਸਤ ਹੋ ਗਏ। ਕਹਿੰਦਾ ਪਿਛਲੇ ਜਨਮ ਦੇ ਵਿੱਚ ਜਲਾਦਾਂ ਦੇ ਪੁੱਤਰ ਹੁੰਦੇ ਸੀ, ਪਿੰਡਾਂ ਦੇ ਵਿੱਚੋਂ ਗਾਂਆਂ ਘੇਰ ਨੱਥ ਕੇ ਲਿਆਉਣੀਆਂ, ਆਪਦੇ ਬੁੱਚੜਖਾਨੇ ਮੇ ਲਿਆ ਕੇ ਗਾਂਆਂ ਕਤਲ ਕਰ ਦੇਣੀਆਂ, ਤੁਹਾਨੂੰ ਉਹ ਸਰਾਪ ਪੈਂਦਾ, ਤੁਸੀਂ ਤਦ ਕੋਹੜੇ ਹੋ ਗਏ। ਮਿਹਰਬਾਨ ਕਹਿਣ ਲੱਗੇ ਬਾਬਾ ਜਿੱਦਾਂ ਬਾਰਾਂ ਸਾਲਾਂ ਦਾ ਸੁੱਕਿਆ ਸੜਿਆ ਬਾਗ ਹਰਿਆ ਕਰ ਲਿਆ, ਉਦਾਂ ਸਾਡੇ ਵੀ ਦੁੱਖ ਦੂਰ ਕਰ ਦੇ। ਪੂਰਨ ਭਗਤ ਕਹਿਣ ਲੱਗਿਆ ਭਾਈ ਆਓ ਗੌਂਸਾਲ ਆ, ਉਹਦੇ ਵਿੱਚ ਨਹਾ ਲਓ, ਜਿਹੜੇ ਤੁਹਾਡੇ ਦੁੱਖ ਆ ਦੂਰ ਹੋ ਜਾਣਗੇ। ਅੱਧੇ ਕੋਹੜੀ ਪਿੰਗਲੇ ਸੋਚਦੇ ਆ ਏਦਾਂ ਸਾਡੇ ਦੁੱਖ ਕਿੱਦਾਂ ਦੂਰ ਹੋ ਜਾਣਗੇ। ਫੇਰ ਕਹਿੰਦੇ ਕੋਹੜੀ ਪਿੰਗਲੇ ਪੈ ਗਏ ਤਾਲ ਦੇ ਰਾਹ, ਉੱਤੇ ਤਾਲ ਦੇ ਜਾ ਕੇ ਕਰਦੇ ਨੇਕ ਸਲਾਹ, ਮੰਨ ਲਓ ਬਚਨ ਫਕੀਰ ਦਾ, ਲਵੋ ਤਾਲ ਵਿੱਚ ਨਹਾ, ਕੱਪੜੇ ਖੋਲੇ ਅੰਗ ਦੇ, ਵਿੱਚ ਤਾਲ ਦੇ ਵੜਦੇ ਜਾ, ਛਮ ਛਮ ਛਾਲਾਂ ਮਾਰਦੇ ਮਲ ਮਲ ਲੈਂਦੇ ਨਹਾ, ਰਕਸ਼ਾ ਕਰੀ ਭਗਵਾਨ ਨੇ, ਰੱਬ ਦਿੱਤੇ ਦੁੱਖ ਹਟਾ। ਬਾਹਰ ਤਾਲ ਚੋਂ ਆ ਕੇ ਮੰਗਦੇ ਫਜ਼ਲ ਦੁਆ, ਸਾਡਾ ਕੀਤਾ ਭਲਾ ਫਕੀਰ ਨੇ ਤੇ ਇਹਦਾ ਵੀ ਕਰੇ ਖੁਦਾ। ਹੁਣ ਬਾਹਰ ਤਾਲ ਦੇ ਵਿੱਚੋਂ ਆ ਕੇ ਦੇਹੀਆਂ ਚੰਚਲ ਜਰ ਹੋ ਗਈਆਂ, ਅੰਨਿਆਂ ਨੂੰ ਨੇਤਰ ਮਿਲ ਗਏ, ਪਿੰਗਲੇ ਠੀਕ ਹੋ ਗਏ, ਕੋਹੜੀਆਂ ਦੇ ਕੋਹੜ ਹਟ ਗਏ। ਬਾਹਰ ਤਾਲ ਦੇ ਵਿੱਚੋਂ ਆ ਕੇ ਫਜ਼ਲ ਦੁਆਵਾਂ ਮੰਗਦੇ ਆ, ਜਿਹੜੇ ਫਕੀਰ ਨੇ ਸਾਡਾ ਭਲਾ ਕੀਤਾ ਇਹਦਾ ਰੱਬ ਸੱਚਾ ਭਲਾ ਕਰੇ। ਮਿਹਰਬਾਨ ਹੁਣ ਅੱਡੀ ਛੜੱਪਾ ਖੇਡਦੇ ਪੂਰਨ ਭਗਤ ਦੇ ਕੋਲ ਦੀ ਲੰਘ ਤੁਰੇ। ਪੂਰਨ ਕਹਿੰਦਾ ਗੋਪੀ ਚੰਦਾ, ਇਹਨੇ ਕਿਹਾ ਹਾਂ। ਉਹ ਸਾਰੇ ਸ਼ਹਿਰ ਦੇ ਵਿੱਚ ਜਾ ਕੇ ਡੰਡ ਦਿਖਾਈ ਪਾਉਣਗੇ, ਆਪਣਾ ਲੋਕਾਂ ਨੇ ਇੱਥੇ ਬੈਠਣਾ ਭਾਰੀ ਕਰ ਦੇਣਾ। ਜੇ ਕੋਈ ਕਹਿੰਦਾ ਵੈਦ ਹਕੀਮ ਫੋੜਾ ਫਿਣਸੀ ਰਾਜੀ ਕਰਦੇ, ਬੰਦਾ ਦੇਸਾਂ 'ਚ ਦਹਾਈ ਪਿੱਟ ਦਿੰਦਾ। ਮੈਂ ਫਲਾਨੇ ਪਿੰਡ
ਦੁਖੀਆਂ ਦੇ ਦੁੱਖ ਨਖੰਡ ਦੀ ਓਏ ਬਲਾ ਦੀ ਗੋਲ ਓਏ
ਰਾਖ ਬਾਬਾ ਜੀ ਚੱਲੇ ਔਂਤਰੇ ਜੱਗ ਤੋਂ, ਸਾਨੂੰ ਹੈ ਬੱਚਿਆਂ ਦੀ ਲੋੜ।
ਹੇ ਅਸੀਂ ਖਿਆਲੇ ਜਨਮ ਦੂੰ ਨਾ ਦੂਰ ਉਹ ਤੁਰੇ ਜੱਗ ਤੋਂ
ਹੋ ਗਈ ਚੱਕਣਾ ਬਾਬਾ ਜੀ ਚੱਲੇ ਸਾਨੂੰ ਹੈ ਬੱਚਿਆਂ ਦੀ ਲੋੜ, ਲੈਣ ਕੁੜੀ ਜਾਣਾ
ਹੇ ਚੱਲੇ ਉਹ ਤੁਰੇ ਜੱਗ ਤੋਂ ਬੱਚਿਆਂ ਦੀ ਲੋੜ ਉਹ ਤੁਰੇ ਜੱਗ ਤੋਂ।
ਸਾਨੂੰ ਹੈ ਬੱਚਿਆਂ ਚੱਲੇ। ਜਿਸ ਵਕਤ ਜਾ ਕੇ ਬਾਬਾ ਅਸੀਂ ਕਿਉਂ ਜਾ ਕੇ ਦੱਸਾਂਗੇ, ਪਰ ਜੇ ਵੈਦ ਹਕੀਮ ਫੋੜਾ ਫਣਸੀ ਰਾਜੀ ਕਰਦੇ ਬੰਦਾ ਦੇਸਾਂ 'ਚ ਦਹਾਈ ਪਿੱਟ ਦਿੰਦਾ। ਉਹ ਨਵੇਂ ਸਿਰੇ ਜ਼ਿੰਦਗੀ ਅੰਨੇ ਕੋਹੜੀ ਪਿੰਗਲਿਆਂ ਨੂੰ ਬਖਸ਼ੀ ਸੀ ਪੂਰਨ ਭਗਤ ਨੇ। ਜਾ ਕੇ ਸ਼ਹਿਰ ਦੇ ਵਿੱਚ ਦਰ ਪਰ ਦਰ, ਕੂਚੇ ਘਰ ਕੂਚੇ, ਘਰ ਪਰ ਘਰ ਖਬਰਾਂ ਦਿੰਦੇ ਫਿਰਦੇ ਆ, ਇਸ ਤਰ੍ਹਾਂ ਦੇ ਸੰਤ ਉਤਰੇ ਆ। ਅਸੀਂ ਉਹਨਾਂ ਨੇ ਰਾਜੀ ਕਰਤਾ ਸਾਨੂੰ। ਜਿਹੜੀਆਂ ਮਾਈਆਂ ਨੂੰ ਵੀਹ ਵੀਹ ਸਾਲ, ਬਾਬਾ ਜੀ ਕਰੀ ਖਿਆਲ ਇੱਧਰ, ਜਿਹੜੀਆਂ ਮਾਈਆਂ ਨੂੰ ਵੀਹ ਵੀਹ ਸਾਲ ਹੋ ਗਏ ਸੀ ਵਿਆਹੀਆਂ ਆਈਆਂ ਨੂੰ, ਹਾਲ ਤੱਕ ਔਲਾਦ ਦਾ ਮੂੰਹ ਨਹੀਂ ਸੀ ਦੇਖਿਆ। ਉਹ ਛੰਨੇ ਖੀਰ ਦੇ ਪੂਰਨ ਭਗਤ ਦੇ ਬਾਗਬਾਨੀ ਨੂੰ ਪਰੋਸ ਲਏ।
ਮਿਹਰਬਾਨ ਗੱਲਾਂ ਸੁਣ ਕੇ ਪਿੰਗਲਿਆਂ ਵਾਲੀਆਂ ਵਿੱਚ ਸ਼ਹਿਰ ਦੇ ਮੱਚ ਗਿਆ ਸ਼ੋਰ। ਉਹ ਤੁਰਿਆ ਮਹਾਜਨ ਖੱਤਰੀ ਕੁਝ ਲੋਕ ਸ਼ਹਿਰ ਦੇ ਹੋਰ, ਬੁੱਢੀਆਂ ਮਾਈਆਂ ਤੁਰ ਪਈਆਂ ਜਿਨ੍ਹਾਂ ਨੂੰ ਸੀ ਬੱਚਿਆਂ ਦੀ ਲੋੜ। ਉਹ ਭਾਈ ਥਾਲ ਪਰੋਸੇ ਖੀਰ ਦੇ ਦੁੱਧਾਂ ਭਰੇ ਕਟੋਰ, ਇੱਕ ਲੈ ਮਠਿਆਈਆਂ ਤਾਜ਼ੀਆਂ ਜਾਂ ਪਹੁੰਚੇ ਸਾਧ ਦੇ ਕੋਲ। ਚਰਨੀ ਲੱਗਣ ਫਕੀਰ ਦੇ ਗਲ ਪਤਾ ਪੱਲਾ ਹੱਥ ਜੋੜ, ਇੱਕ ਬੈਠ ਤਾਰੀਫਾਂ ਕਰਦੀਆਂ ਇਹਦਾ ਭੈਣੇ ਸਾਵਾਂ ਪੂਰਨ ਵਰਗਾ ਬੋਲ, ਪੂਰਨ ਵਰਗੇ ਹੱਥ ਪੈਰ ਐ, ਸਾਮੀ ਪੂਰਨ ਵਰਗੀ ਤੋਰ, ਦੁਖੀਆਂ ਦੇ ਦੁੱਖ ਨਖੰਡ ਤੇ ਰਾਖ ਪਲਾਤੀ ਕੋਲ ਆ। ਉਹ ਬਾਬਾ ਚੱਲੇ ਉਤਰੇ ਜੱਗ ਤੋਂ, ਸਾਨੂੰ ਵੀ ਹੈ ਬੱਚਿਆਂ ਦੀ ਲੋੜ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ। ਮਿਹਰਬਾਨ ਵੇਲਾ ਤੇ ਲੋਕਾਂ ਨੇ ਜਾ ਕੇ ਫਰਿਆਦ ਕੀਤੀ। ਪੂਰਨ ਭਗਤ ਨੇ ਕਿਹਾ ਭਾਈ ਅਸੀਂ ਰੱਬ ਨਹੀਂ, ਰੱਬ ਦੇ ਸ਼ਰੀਕ ਨਹੀਂ। ਮਿਹਰਬਾਨ ਅੱਗਿਓਂ ਪੂਰਨ ਬੋਲਿਆ, ਲੋਕਾਂ ਨਾਲ ਕਰੇ ਇਕਰਾਰ, ਪੁੱਤਰ ਕਰਕੇ ਅੰਝੂ ਡਿੱਗਣ ਲੱਗ ਗਏ। ਜਾ ਮਾਲਕਾ ਜਾ ਪਰਵਰਦਗਾਰਾ, ਉਹ ਜਿੰਨੀ ਦਿਨੀ ਮਾਪਿਆਂ ਦੇ ਘਰ ਪੁੱਤ ਹੁੰਦੇ ਸੀ, ਅਸੀਂ ਵੀ ਇਹਨਾਂ ਬਾਗਾਂ ਦੇ ਮਾਲੀ ਹੁੰਦੇ ਸੀ। ਅੱਜ ਦਸ ਰੁਪਈਆਂ ਦਾ ਨੌਕਰ ਲਾ ਕੇ ਸਾਨੂੰ ਬਾਗ ਚੋਂ ਉਠਾਲਣਾ ਚਾਹੁੰਦਾ। ਅੱਗਿਓਂ ਪੂਰਨ ਬੋਲਿਆ, ਪੰਡਤ ਨੂੰ ਕਹੇ ਸੁਣਾ, ਤੁਸੀਂ ਬ੍ਰਾਹਮਣ ਗੁਰੂ ਜਗਤ ਦੇ, ਸੰਤਾਂ ਦਾ ਗੁਰਨਾ, ਸਾਧਾਂ ਦਾ ਮੁਲਕ ਜੰਗੀਰ ਨੀ, ਘਰ ਪੱਤਣ ਨੀ ਥਾਂ ਕੇਤੀ ਆਈ ਕਹਿ ਗਈ ਇੱਥੇ ਰਹਿਣਾ ਕਿਨੇ ਵੀ ਨਾ, ਕੀ ਲੈ ਗਿਆ ਕਰੂ ਬਾਦਸ਼ਾਹ ਚਾਲੀ ਜੋੜ ਕੇ ਗੰਜ ਗਨਾ। ਕਹਿੰਦਾ ਦੁਨੀਆ ਜਾਣ ਮੁਸਾਫਰੀ, ਆ ਇੱਕ ਭਈਆ ਸਾਰਾ ਜੱਗ ਸਰਾਂ, ਜੋ ਕੜਿਆ ਸੋ ਭੱਜਣਾ, ਹੋਣਾ ਅੰਤ ਫਣਾ। ਪੰਡਤਾ ਮਾਲੀ ਬਣ ਕੇ ਝਟਕੇ ਮਾਰਦਾ, ਕਦੇ ਇਹਨਾਂ ਬਾਗਾਂ ਦਾ ਮੈਂ ਵੀ ਮਾਲਕ ਸਾਂ। ਕਹਿੰਦਾ ਦਸ ਰੁਪਈਆਂ ਦਾ ਨੌਕਰ ਹੋ ਕੇ ਬਾਗ ਚੋਂ ਠਾਲਣਾ ਚਾਹੁੰਦਾ। ਭਲਾ ਬਈ ਕਿਹੜੇ ਜਵਾਬ ਕਰਕੇ ਦੱਸਦਾ। ਉਹ ਭੁੱਲ ਗਿਆ ਬਾਬਾ ਜੀ, ਮੇਰੇ ਕੋਲ ਮਤ, ਕਹਿੰਦਾ ਜਾਂ ਤੂੰ ਰਾਮ।
ਭੁੱਲ ਗਏ ਹਮਾਨ ਮਲੇ ਸੰਗ ਰਾਮ ਅਵਤਾਰਿਆ।
ਜਿਸ ਵਕਤ ਜਾ ਕੇ ਝਟਕੇ ਮਾਰੇ, ਪੂਰਨ ਕਹਿੰਦਾ ਪੰਡਤਾ ਜਿੰਨੀ ਦਿਨੀ ਮਾਪਿਆਂ ਦੇ ਘਰ ਪੁੱਤ ਹੁੰਦੇ ਸੀ, ਅਸੀਂ ਵੀ ਇਹਨਾਂ ਬਾਗਾਂ ਦੇ ਮਾਲੀ ਹੁੰਦੇ ਸੀ, ਤੂੰ ਤਾਂ ਤੈਨੂੰ ਤਾਂ ਦਸ ਰੁਪਈਏ ਬਾਦਸ਼ਾਹ ਨੇ ਦੇਣੇ ਆ। ਕਿਸ਼ਨਾ ਪੰਡਤ ਪੈਂਦੀ ਗੱਲ ਨੂੰ ਬੁੱਝ ਗਿਆ। ਇਹਨੇ ਕਿਹਾ ਚਾਹੇ ਰੱਬ ਤਾਂ ਹੈ ਪੂਰਨ, ਮੈਂ ਇਹਨੂੰ ਮੰਦੀਆਂ ਜਵਾਨਾਂ ਬੋਲ ਬੈਠਾ, ਮੇਰੀਆਂ ਕਿਤੇ ਜੜਾਂ ਪੱਟ ਕੇ ਸੂਰਜ ਬੰਨੀ ਨੂੰ ਨਾ ਕਰ ਦੇ। ਬਾਬਾ ਜੀ ਮੈਂ ਭੁੱਲ ਗਿਆ, ਮੈਂ ਤੁਹਾਨੂੰ ਮੰਦੀਆਂ ਜਵਾਨਾਂ ਬੋਲ ਬੈਠਾ। ਕਿਸ਼ਨਾ ਪੰਡਤ ਪੂਰ ਦੇ ਨਾਲ ਜਵਾਬ ਕਰਕੇ ਦੱਸਦਾ, ਕਿਹੜੇ ਜਵਾਬ ਕਰਕੇ ਦੱਸਦਾ ਬਈ?
ਜਾ ਤੂੰ ਰਾਮ ਅਵਤਾਰਿਆ ਕਹਿ ਨ ਸਰੇ ਸੰਗ
ਜਾ ਕੇ ਤੂੰ ਜਾਂ ਤੂੰ ਭਗਤ ਪ੍ਰਹਲਾਦ ਆ।
ਯਾ।
ਉਹ
ਜਾਦੂ ਪਤ ਪਾਲਾ ਦੀ ਵਿਸ਼ਨ ਮਹੇਸ਼ ਆ ਗਿਆ ਚੱਲ ਗਏ।
ਜਾ ਪਰਮਾ ਵਿਸ਼ਨੂੰ, ਜਾ ਪ੍ਰਭੂ
ਉਹ ਪ੍ਰਭੂ ਆ ਗਿਆ ਚੱਲ ਗਏ ਸੰਤਾਂ ਦੇ ਬੇਗ ਖਲਕਤ ਬਸਦੀ।
ਚਾਰ ਆ ਸੁਣੀ
ਉਹ ਚੱਲਿਆ ਖਲਕਤ ਬਸਦੀ ਚਰਨਾਂ ਹੇਠ ਅੱਗ ਜਵਾਨ ਉਹ ਕਰਦੇ ਆਵਾਜ਼ ਜਵਾਨ ਕਰ ਲੋ ਮੇਸ ਜਵਾਨਾ ਬੋਲਿਆ।
ਹਰ ਕਾਟਿਆ, ਕਹਿੰਦਾ ਕਾਟਦੇ ਹੋ ਬਾਤ ਪੱਟੀ ਕਰਦੇ, ਮੈਂ ਪੱਟੀਆਂ
ਉਹ ਮੰਨਿਆ ਜਵਾਨਾ ਬੋਲਿਆ ਕਰੋ ਮੇਸ ਕਰਨੀ ਕਠਣਾ।
ਸੇਵਾ ਸੰਤਾ ਸੇਵਾ ਕਠਣੇ ਆ। ਕਹਿੰਦਾ ਗੱਲਾਂ ਨਾਲ ਸੇਵਾ ਨਹੀਂ ਹੁੰਦੀ,
ਉਹ ਸੇਵਾ ਕਰਨੀ ਕਠਣਾ, ਸੇਵਾ ਨਾ ਹੋ ਹਮਾਰਾ ਦੂਰੀਆ।
ਕੱਲੀ ਸੇਵਾ ਸਿੱਧੀ ਦਾ ਮਾਰਗ ਦੂਰ, ਸਿਰਲਾ ਪਹੁੰਚਦਾ ਕੋ।
ਉਹ ਸਿੱਧੀ ਨਾ ਮਾਰੇ ਦੂਰੀ ਪਹੁੰਚਦਾ ਕੋ ਪਦਾਰਥ ਤਿਆਗੇ।
ਕਹਿੰਦਾ ਭੋਗ ਪਦਾਰਥ ਤਿਆਗ।